ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੋਹਨਪੁਰਾ। ਮੋਹਨਪੁਰਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਵੜਿੰਗ ਪਿੰਡ ਥੋੜੀ ਦੂਰੀ ਤੇ ਬਿਲਕੁਲ ਨਾਲ ਹੈਗਾ ਦੋਸਤੋ, ਤੇ ਇੱਕ ਪਾਸੇ ਬ੍ਰਹਮਪੁਰਾ ਪਿੰਡ ਆ ਜਾਂਦਾ, ਠੀਕ ਹੈ ਜੀ। ਸੁਹਾਵਾ ਪਿੰਡ ਦੀ ਦੂਰੀ ਥੋੜੀ ਆ, ਵਰਿਆਂ ਪਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ। ਤੇ ਸਰਹਾਲੀ ਤੋਂ ਵੀ ਥੋੜੀ ਦੂਰੀ ਹੈਗੀ ਆ ਦੋਸਤੋ, ਨੌਸ਼ਹਿਰੇ ਪੰਨੂਆਂ ਤੋਂ ਵੀ ਥੋੜੀ ਦੂਰੀ ਆ ਇਸ ਪਿੰਡ ਦੀ। ਤੇ ਬਿਲਕੁਲ ਜਿਹੜਾ ਵੀਰ ਕੋਈ ਆ ਰਿਹਾ, ਬਿਲਕੁਲ ਖਾਰਿਆਂ ਵਾਲੀ ਨਹਿਰ ਜਿਹੜੀ ਦੋਸਤੋ, ਬਿਲਕੁਲ ਜਿਹੜੀ ਫਤਿਹਾਬਾਦ ਨੂੰ ਸ਼ਹਿਰ ਜਾਂਦੀ ਹੈ, ਫਤਿਹਾਬਾਦ ਨੂੰ ਜਾਂਦੀ ਹੈ, ਉਸੇ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਮੋਹਨਪੁਰਾ ਤੇ ਬ੍ਰਹਮਪੁਰਾ, ਜਿਹੜੇ ਬਿਲਕੁਲ ਆਹਮੋ ਸਾਹਮਣੇ ਪਿੰਡ ਹੈਗੇ ਆ। ਜਿਸ ਘਰ ਤੋਂ ਦੋਸਤੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਵੀਡੀਓ ਪਹਿਲੀ ਆ, ਪਰ ਜਿਹੜਾ ਪਸ਼ੂ ਵਪਾਰ ਦਾ ਕੰਮ ਇਹ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਕਰਦੇ ਆ ਰਹੇ ਨੇ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਜਿਹੜੇ ਪਸ਼ੂ ਦਿਖਾ ਦਾਂਗੇ, ਇੱਕ ਵਹਿੜ ਦਿਖਾ ਦਾਂਗੇ, ਠੀਕ ਹੈ ਜੀ, ਡੱਬੀ ਵਹਿੜ ਦਿਖਾ ਦਾਂਗੇ, ਤੇ ਇੱਕ ਨੀਲੀ ਰਾਵੀ ਦੀ ਮੱਝ ਬਿਲਕੁਲ ਢੁੱਕੀ ਆ, ਗੱਭਣ ਆ, ਸੂਣ ਦਾ ਬਿਲਕੁਲ ਨੇੜ ਹੈਗਾ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। 7 ਅਕਤੂਬਰ ਨੂੰ ਦੋਸਤੋ ਅੱਜ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਸਕਦੇ ਹੋ, ਮਾਰਨਿੰਗ ਦੁਪਹਿਰ ਦੇ ਜਿਹੜਾ ਦੋਸਤੋ 1:30 2 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ, ਦੁਪਹਿਰ ਦੇ 2 ਵਜੇ ਦਾ ਸਮਾਂ ਹੈ। ਬਾਕੀ ਪਸ਼ੂ ਐਨੀਮਲ ਜਿਹੜਾ ਸੂਇਆ ਸਵਾਇਆ, ਹਰ ਵਾਰ ਆਪਣੀ ਅਪੀਲ ਹੁੰਦੀ, ਰਿਕਵੈਸਟ ਆ ਵੀ ਆਪਦਾ ਗੱਭਣ ਪਸ਼ੂ ਜਿਹੜਾ ਦੋਸਤੋ ਤਿੱਪ ਕੇ ਸੂਇਆ ਸਵਾਇਆ ਜਿਹੜਾ ਪਸ਼ੂ ਆ, ਦੋ ਟਾਈਮ ਚਵਾਈ ਕਰਕੇ ਤਸੱਲੀ ਆ ਉਹ ਜ਼ਰੂਰ ਕੀਤੀ ਜਾਵੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਹਾਂਜੀ, ਵਧੀਆ ਜੀ।
ਅੱਛਾ ਵੀਰ ਜੀ, ਇੱਕ ਨਾਮ ਆਪਣਾ ਜ਼ਰੂਰ ਦੱਸ ਦਈਏ।
ਆਪਣਾ ਨਾਮ ਹੈ ਜੱਜ ਸਿੰਘ ਜੀ।
ਅੱਛਾ ਜੀ।
ਪਿੰਡ ਮੋਹਨਪੁਰਾ, ਜ਼ਿਲ੍ਹਾ ਤਰਨਤਾਰਨ ਜੀ।
ਤੇ ਪਸ਼ੂ ਵਪਾਰ ਦਾ ਕੰਮ ਕਦੋਂ ਤੋਂ ਕਰਦੇ ਆ ਰਹੇ ਆ?
ਆਪਾਂ ਨੂੰ 4-5 ਸਾਲ ਤੋਂ ਹੋ ਗਿਆ ਜੀ ਕੰਮ ਕਰਦੇ ਨੂੰ।
4-5 ਸਾਲ ਤੋਂ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਅੱਜ ਆਪਣੇ ਪਸ਼ੂ ਇਹ ਬਿਲਕੁਲ ਘਰ ਦੇ ਪਸ਼ੂ ਹੈ ਜਾਂ ਵਪਾਰ ਦੀ ਲਾਈਨ ਦੇ ਵਿੱਚੋਂ ਹੀ ਹੈ ਜੀ?
ਨਹੀਂ, ਇਹ ਭਾਜੀ ਆਪਣੇ ਘਰ ਦੇ ਪਸ਼ੂ ਆ ਜੀ।
ਘਰ ਦੇ ਹੀ ਆ।
ਹਾਂਜੀ।
ਠੀਕ ਹੈ। ਵੈਸੇ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ?
ਹਾਂਜੀ, ਰੂਟੀਨ ਚ ਆਉਂਦੇ ਰਹਿੰਦੇ ਡੇਲੀ ਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਜਿਹੜੇ ਇਹ ਪਸ਼ੂ ਆ ਵੀਰਾਂ ਦਾ ਵੀ ਆਪਣੇ ਘਰ ਦੇ ਪਸ਼ੂ ਆ, ਠੀਕ ਆ, ਤੇ ਇਹ ਸੇਲ ਕਰਦੇ ਪਏ। ਵੈਸੇ ਜਿਹੜੇ ਰੂਟੀਨ ਦੇ ਵਿੱਚ ਪਸ਼ੂ ਆ ਉਹ ਵਿਕਰੀ ਵਾਲੇ ਵੀ ਆਉਂਦੇ ਆ, ਠੀਕ ਆ। ਤੇ ਪਹਿਲੇ ਨੰਬਰ ਤੇ ਬਾਈ ਜੱਜ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਵੈੜ ਪੂਰੀ ਡਿਟੇਲ ਇਹਦੀ ਦੇ ਦਿਓ, ਸੂਆ ਕਿੰਨਵਾਂ ਤੇ ਦਿਨ ਕਿੰਨਿਆਂ ਕੁ ਦੀ ਸੂਈ ਆ?
ਹਾਂਜੀ ਵੀਰ ਜੀ, ਇਹ ਸੂਆ ਹੈਗਾ ਵਾ ਤੀਸਰਾ ਤੇ 4 ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਜੀ।
ਹਾਂ। ਅੱਛਾ ਜੀ।
ਠੀਕ ਆ ਜੀ। ਦੁੱਧ ਹੁਣ ਇਸ ਟਾਈਮ ਹੋਊ ਇਹਦਾ ਮੌਕੇ ਤੇ 13 ਕੁ ਲੀਟਰ। ਹਾਂਜੀ।
ਠੀਕ ਹੈ ਜੀ।
ਤੇ 4-5 ਦਿਨਾਂ ਦੀ ਸੂਈ ਆ ਜੀ।
4-5 ਦਿਨਾਂ ਦੀ, ਸੂਆ ਦੂਜਾ ਹੈ ਜੀ?
ਨਹੀਂ, ਤੀਜਾ ਜੀ, ਤੀਜਾ।
ਤੀਜਾ, ਤੀਜਾ ਸੂਆ।
ਹਾਂਜੀ। ਬਾਕੀ ਇਹ ਆ ਕਿ ਥੋੜੇ ਕੁ ਦਿਨਾਂ ਤਾਈਂ ਹਜੇ ਤਾਜ਼ੀ ਸੂਈ ਆ ਜੀ, ਥੋੜੀ ਸੇਵਾ ਹੋ ਜਾਊਗੀ ਤੇ ਦੁੱਧ ਬੜੇ ਅਰਮਾਨ ਨਾਲ ਨਾਰਮਲੀ ਸੇਵਾ ਨਾਲ ਹੀ 15-16 ਲੀਟਰ ਪਾ ਦੂਗੀ ਜੀ।
ਆਹ 15-16।
ਹਾਂਜੀ।
ਠੀਕ ਹੈ ਜੀ। ਸੋ ਬੱਚਾ ਮਗਰ ਆ ਫੀਮੇਲ ਆ ਗਈ?
ਹਾਂਜੀ, ਵੱਛੀ ਆ ਜੀ।
ਵੱਛੀ ਆ, ਠੀਕ ਆ।
ਹਾਂਜੀ।
4 ਦਿਨਾਂ ਦੀ ਦੋਸਤੋ ਸੂਈ ਆ, ਸੂਆ ਤੀਜਾ ਵੀਰ ਨੇ ਦੱਸਤਾ।
ਹਾਂਜੀ।
ਤੇ ਹਾਜ਼ਰ ਦੁੱਧ ਵੀ ਤੁਹਾਨੂੰ ਦੱਸਤਾ ਵੀ ਦੁੱਧੋਂ ਹਜੇ ਵਧੂਗੀ, ਠੀਕ ਹੈ ਜੀ, ਦੁੱਧੋਂ ਵਧੂਗੀ ਜਿਵੇਂ ਜਿਵੇਂ ਹਜੇ ਮੈਲਿਓ ਪਸ਼ੂ ਚੱਲਦਾ ਦੋਸਤੋ, ਦੁੱਧੋਂ ਵਾਧਾ ਜ਼ਰੂਰ ਆ। ਤੇ ਆਹ ਫੇਸ ਕੁਆਲਿਟੀ ਆ। ਸੋ ਬੈਕ ਸਾਈਡ ਨੂੰ ਮਾੜਾ ਹਿੱਕ ਕੇ ਦਿਖਾ ਦਿਓ, ਹਵਾਨਾ ਦਿਖਾ ਦਈਏ ਵੀਰ। ਆਹ ਦੇਖੋ ਜੀ, ਆ ਦੇਖੋ, ਠੀਕ ਹੈ ਜੀ।
ਮੂਹਰ ਤੋਂ ਬਣਾ ਦਿਓ।
ਸੋ ਥਣ ਦੀ ਕੁਆਲਿਟੀ ਵੇਖੋ ਜੀ, ਬਿਲਕੁਲ ਮੁੱਠੀ ਥਣ ਆ, ਹੱਥੀਂ ਚਵਾਈ ਵਾਲਾ ਜਿਹੜਾ ਥਣ ਲੱਗਾ, ਠੀਕ ਹੈ ਜੀ।
ਬਾਕੀ ਠੰਡੀ ਸੀਲ ਆ ਭਾਜੀ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਆ, ਠੰਡੀ ਸੀਲ ਵਹਿੜ ਆ।
ਆਹ ਦੇਖੋ ਵੀ ਸੀਲ ਸਾਊ ਪੂਰੀ ਆ, ਕਿਸੇ ਤਰ੍ਹਾਂ ਦਾ ਵੀਰ ਚਾਚੇ ਨੂੰ ਵੰਗਾ ਵੁੰਗਾ ਪਾਉਣ ਦੀ ਲੋੜ ਪੈਂਦੀ ਆ?
ਨਹੀਂ ਭਾਜੀ, ਬਹੁਤ ਠੰਡੀ ਸੀਲ ਆ, ਐਦਾਂ ਜਿੱਦਾਂ ਮਰਜ਼ੀ ਬੱਚਾ ਲਾ ਕੇ ਥੱਲੇ ਬਹਿ ਜਾਓ, ਆਹ ਦੇਖੋ ਜਿੱਦਾਂ ਮਰਜ਼ੀ, ਠੰਡੀ ਸੀਲ ਆ ਜੀ।
ਅੱਛਾ, ਠੀਕ ਹੈ ਜੀ। ਲਓ ਜੀ, ਇਸੇ ਤਰ੍ਹਾਂ ਜਿਹੜਾ ਬੱਚਾ ਤੁਸੀਂ ਲਾ ਕੇ ਦੋਸਤੋ ਪਸਮਾ ਕਰਕੇ ਬਿਲਕੁਲ ਇੱਥੇ ਬਹਿ ਸਕਦੇ ਜੇ, ਬਿਲਕੁਲ ਕੋਈ ਵੰਗਾ ਨਿਆਣਾ ਪਾਉਣ ਦੀ ਲੋੜ ਨਹੀਂ ਤੇ ਠੰਡੀ ਧੀਰੀ ਆ, ਠੀਕ ਆ। ਤੇ ਖੋਲ ਕੇ ਤੋੜ ਕੇ ਦਿਖਾ ਦਈਏ। 12 ਕਿਲੋ ਦੁੱਧ ਦੱਸਤਾ ਜੀ, 13 ਕਿਲੋ ਹੁਣ ਮੌਕੇ ਤੇ।
ਹਾਂਜੀ, 13 ਕਿਲੋ ਤੇ ਹੈਗਾ ਇਸ ਟਾਈਮ ਤਿਆਰ ਜੀ। ਬਾਕੀ ਨਾਰਮਲੀ ਸੇਵਾ ਤੇ 16-17 ਕਿਲੋ ਆਰਾਮ ਨਾਲ ਪਾ ਦੂਗੀ ਜੀ।
ਠੀਕ ਹੈ ਜੀ।
ਹਾਂਜੀ
ਸੋ ਖੋਲ ਦਈਏ ਜੀ। ਸੋ 13 ਕਿਲੋ ਜਿਹੜਾ ਦੋਸਤੋ ਅੱਜ ਵੀਰ ਕੋਈ ਸੌਦਾ ਕਰੂਗਾ, 13 ਕਿਲੋ ਚਵਾਈ ਜਿਹੜੀ ਹਾਜ਼ਰ ਆ। 16-17 ਕਿਲੋ ਵੀਰ ਕਹਿੰਦਾ ਵੀ ਬਿਲਕੁਲ ਜਿਹੜਾ ਦੋਸਤੋ ਪੀਕ ਤੇ ਦੁੱਧ 20-25 ਦਿਨਾਂ ਦੀ ਅਕਾਊਂਟ ਕਰ ਲਈਏ ਜਾਂ ਮਹੀਨੇ ਤੱਕ ਅਕਾਊਂਟ ਕਰ ਲਈਏ ਤੇ 16-17 ਲੀਟਰ ਦੁੱਧ ਚਵਾ ਦੂਗੀ, ਠੀਕ ਹੈ ਜੀ। 15 ਤੋਂ ਪਲੱਸ ਦੁੱਧ ਚਵਾ ਦੂਗੀ। ਸੋ ਬਾਕੀ ਆਹ ਦੇਖੋ ਜੀ, ਹਾਈਟ ਕੱਦ ਸੋਹਣਾ, ਠੀਕ ਹੈ ਜੀ। ਰੰਗ ਢੰਗ ਜਿਹੜਾ ਦੋਸਤੋ ਡੱਬੀ ਵੈੜ ਆ, ਆਹ ਵੇਖੋ, ਠੀਕ ਹੈ। ਅੱਛਾ, ਕੀ ਮੁੱਲ ਕੀ ਕਰਦੇ ਆ ਵੀਰ ਇਹਦਾ?
ਵੀਰ ਜੀ, ਵਹਿੜ ਦਾ ਮੁੱਲ ਕਰਨ ਨੂੰ ਭਾਵੇਂ 50 ਕਰ ਲਈਏ, 45 ਕਰ ਲਈਏ, ਦੇਣ ਲੈਣ ਵਾਲੀ ਗੱਲ 45 42,000 ਦੀ ਦੇ ਦਿਆਂਗੇ ਜੀ।
ਆਹ 42 ਦੀ, ਮਤਲਬ ਕਿ ਡਿਮਾਂਡ ਭਾਵੇਂ 45 ਹਜ਼ਾਰ ਉੱਤੋਂ ਜਿੰਨੀ ਮਰਜ਼ੀ ਕਰਦੇ, 42,000 ਦੀ ਲੈਣ ਦੇਣ।
ਹਾਂਜੀ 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 ਹਾਂਜੀ, ਉਹ 'ਚੋਂ ਛੋਟ ਛੱਪਾ ਹੀ ਹੋਣਾ ਵਾ ਜੀ।
ਠੀਕ ਹੈ ਜੀ,
ਬਾਕੀ ਵਹਿੜ ਬਹੁਤ ਠੰਡੀ ਸੀਲ, ਰੰਗ ਬਾਜ ਵਹਿੜ ਆ ਜੀ।
ਬਿਲਕੁਲ ਜੀ।
ਹਾਂਜੀ
ਸੋ ਬਾਕੀ ਦੋਸਤੋ ਚੰਗੀ ਜਿਹੜੀ ਦੋਸਤੋ ਵੈੜ ਆ, ਬਿਲਕੁਲ ਤਸੱਲੀ ਬਖਸ਼ ਆ, ਠੀਕ ਆ। ਠੰਡੀ ਧੀਰੀ ਸੀਲ ਸਾਊ ਆ ਤੇ ਮਗਰ ਵੀ ਵੱਛੀ ਆ, ਠੀਕ ਆ। ਤੇ 42,000 ਲੈਣ ਦੇਣ ਜਿਹੜਾ 42,000 ਆ, ਵਿੱਚੋਂ ਥੋੜਾ ਬਹੁਤਾ ਕੋਈ ਮਾਣ ਤਾਣ ਜ਼ਰੂਰ ਕੀਤਾ ਜਾਊਗਾ। 45,000 ਡਿਮਾਂਡ ਕੀਤੀ ਹੈ ਭਰਾ ਨੇ, ਠੀਕ ਆ। ਸੋ ਕੁਆਲਿਟੀ ਚੰਗੀ ਆ, 13 ਕਿਲੋ ਦੁੱਧ ਜਿਹੜਾ ਕੋਈ ਵੀਰ ਆਵੇ ਆਪਦੀ ਤਸੱਲੀ ਆ, ਤੁਸੀਂ ਦੱਸੇ ਮੁਤਾਬਕ 13 ਕਿਲੋ ਦੀ ਚਵਾਈ ਕਰ ਸਕਦੇ ਜੇ, ਠੀਕ ਆ। ਥਣ ਥੁਣ ਪੂਰਾ ਮੁੱਠੀ ਆ, ਚਵਾਈ ਇੱਕ ਨੰਬਰ ਆ, ਚਵਾ ਪਸਮਾ ਕੇ ਆਪਦੀ ਤਸੱਲੀ ਕਰ ਸਕਦਾ ਕੋਈ ਵੀਰ। ਇਸ ਤੋਂ ਬਾਅਦ ਦੋਸਤੋ ਇੱਕ ਨੈਕਸਟ, ਠੀਕ ਆ। ਸੋ ਦੋਸਤੋ ਦੂਜੇ ਨੰਬਰ ਤੇ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਨੀਲੀ ਰਾਵੀ ਦੀ ਮੱਝ ਆ, ਖੁੱਲੇ ਚੰਗੇ ਸਰੀਰਕ ਢਾਂਚੇ ਦੀ ਮੱਝ ਆ, ਠੀਕ ਆ ਜੀ। ਨੀਲੀ ਰਾਵੀ ਦੇ ਪਸ਼ੂ ਆਪਾਂ ਤੁਹਾਨੂੰ ਕਾਫੀ ਦਿਖਾਈਦੇ ਆ ਤੇ ਇਹ ਵੀ ਜਿਹੜੀ ਆ ਦੋਸਤੋ ਚੰਗੀ ਸੰਭੀ, ਚੰਗੀ ਜਿਹੜੀ ਦੋਸਤੋ ਵਜਨਦਾਰ, ਪਸੰਦ ਆਊਗੀ। ਰੇਟ ਭਾਅ ਪੜਤਾ ਪੁੱਛਿਆ ਜਾਊਗਾ, ਕੀ ਰਿਕਾਰਡ ਆ ਦੋਸਤੋ, ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ ਇਹਦੇ ਬਾਰੇ ਵੀ। ਅੱਛਾ ਜੱਜ ਭਾਈ, ਕੀ ਡਿਟੇਲ ਹੈ ਇਸ ਨੀਲੀ ਰਾਵੀ ਮੱਝ ਦੀ ਆਪਣੇ ਕੋਲ?
ਭਾਜੀ, ਇਹ ਤੀਜੇ ਸੂਏ ਮੈਂਹ ਸੂਣੀ ਐ ਐਰਕੀ ਤੇ 3-4 ਦਿਨ ਹਜੇ ਲੈਂਦੀ ਆ ਜੀ।
ਅੱਛਾ ਜੀ,
10 ਤੋਂ 11 ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
10 ਤੋਂ 11, ਠੀਕ ਹੈ ਜੀ।
ਹਾਂਜੀ, ਇਹਨੇ ਦੂਜੇ ਸੂਏ 14 ਤੋਂ 15 ਲੀਟਰ ਦੁੱਧ ਦਿੱਤਾ ਵਾ ਜੀ।
ਇਹ ਆਪਣੀ ਹੈ ਜੈਨੂਅਨ ਆਪਣੇ ਘਰ ਦੀ ਮੱਝ ਹੀ ਆ?
ਹਾਂਜੀ, ਆਪਣੀ ਘਰ ਦੀ ਮੱਝ ਆ ਜੀ।
ਠੀਕ ਆ, ਤੇ
ਹਾਂਜੀ, ਐਰਕੀ ਬੜੀ ਆਸ ਆ ਵੀ 16 ਲੀਟਰ ਦੁੱਧ ਆਰਾਮ ਦੇ ਨਾਲ ਹੀ ਕੱਢ ਦੂਗੀ।
ਠੀਕ ਆ ਜੀ।
ਹਾਂਜੀ
ਵੀ ਹਜੇ ਘੱਟੋ ਘੱਟ ਵੀ 11 ਤਰੀਕ ਨੂੰ ਜਿੱਦਾਂ ਦਿਨ ਪੂਰੇ ਆ, ਦਿਨ ਪਏ ਆ 5-4 ਦਿਨ ਹਜੇ ਤੇ ਉੱਪਰ ਵੀ।
ਹਾਂਜੀ ਹਾਂਜੀ ਹਾਂਜੀ, ਚੰਗਾ ਥਣ ਲੇਵਾ ਐ ਤਿਆਰ ਕਰਕੇ ਸੂਗੀ ਚੱਡਾ ਚੁੱਡਾ। ਹਾਂਜੀ ਹਾਂਜੀ
ਠੀਕ ਆ ਜੀ। ਅੱਛਾ ਜੱਜ ਭਾਈ, ਜਿੱਦਾਂ ਬਿਲਕੁਲ ਲੇਵਾ ਗਾਰਡ ਆਪਾਂ ਦੇਖੀਏ ਵੀ ਅੱਗੇ ਬਿਲਕੁਲ ਭਰਿਆ ਪਿਆ ਬਿਲਕੁਲ, ਤਾਂ ਬੈਕ ਸਾਈਡ ਨੂੰ ਜਿਹੜਾ ਸਟਰਕਚਰ ਪੂਰਾ ਬਣਾ ਕੇ ਤਿਆਰ ਕਰੂਗੀ।
ਹਾਂਜੀ ਹਾਂਜੀ ਹਾਂਜੀ, ਜਿੰਨਾ ਹਵਾਨਾ ਅੱਗੇ ਨੂੰ ਹੋਊਗਾ ਜੀ ਓਨਾ ਹੀ ਬੈਕ ਸਾਈਡ ਕੱਢਦੀ ਆ ਜੀ। ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਵੇਖ ਲਓ, ਮੱਝ ਦੁੱਧ ਵਾਲੀ ਆ ਭਾਜੀ।
ਲਓ ਜੀ,
ਬਾਕੀ
ਸੋ 15 ਲੀਟਰ ਜਿਹੜਾ ਦੋਸਤੋ ਦੂਜੇ ਸੂਬੇ ਦਾ ਵੀਰਾਂ ਦਾ ਵੀ ਆਪਾਂ ਚਵਾਈ ਕੀਤੀ ਆ। ਤੀਜਾ ਸੂਆ ਜਿਹੜਾ ਹੁਣ ਇਸ ਮੱਝ ਨੇ ਸੂਣਾ, ਠੀਕ ਆ ਜੀ। ਤੇ ਵੱਡੇ ਖੁੱਲੇ ਸਰੀਰਕ ਢਾਂਚੇ ਦੀ ਮੱਝ ਆ। ਬਾਕੀ ਪੂਰਾ ਤੁਹਾਨੂੰ ਤਸੱਲੀ ਨਾਲ ਜਿੰਨਾ ਵੀ ਹੋ ਸਕਦਾ ਦੂਰੀ ਤੋਂ ਦਿਖਾ ਦਿੰਦੇ ਆ, ਕਿਸੇ ਤਰ੍ਹਾਂ ਦਾ ਕੋਈ ਜ਼ੂਮ ਲਾ ਕੇ ਨਹੀਂ ਵਿਖਾਇਆ ਜਾਊਗਾ। ਪੂਰੀ ਵੱਡੀ ਮੱਝ ਆ, ਠੀਕ ਆ ਜੀ। ਵੱਡੀ ਮੱਝ ਆ, ਕੱਦ ਕਾਠ ਸੋਹਣਾ ਹੈਗਾ, ਭਰਮੇ ਪਿੰਡੇ ਦੀ ਆ, ਰਾਜੀ ਆ, ਸਭੀ ਪੂਰੀ ਆ, ਠੀਕ ਆ ਜੀ। ਵਜਨਦਾਰ ਪੂਰੀ ਆ। ਮਾਰਕਿੰਗ ਮਗਰਲੇ ਪੈਰ ਤੋਂ ਉੱਤੇ, ਹਵਾਨੇ ਦੇ ਦਾਗ ਬਿਲਕੁਲ ਤੁਸੀਂ ਵੇਖੋਗੇ, ਅੱਖ ਬਿੱਲੀ ਮਣਕੀ ਅੱਖ ਵੇਖ ਸਕਦੇ ਹੋ, ਠੀਕ ਆ ਜੀ। ਨਾਸ ਬਿਲਕੁਲ ਬੱਗੀ ਨਾਸ ਆ, ਬੱਲੀ ਨਾਸ, ਠੀਕ ਆ, ਬੱਲਾ ਮੱਥਾ ਪੂਰਾ, ਸਿੰਗਾਂ ਦੀ ਬਣਤਰ ਵੇਖ ਲਿਓ, ਠੀਕ ਆ ਜੀ। ਤੇ ਪਤਲੇ ਪਿੰਡੇ ਦੀ ਆ ਤੇ ਦੁੱਧ ਵੀਰਾਂ ਦਾ ਵੀ 15 ਕਿਲੋ ਦੀ ਚਵਾਈ ਆਪਾਂ ਦੂਜੇ ਸੂਬੇ ਦੇ ਵਿੱਚ ਕੀਤੀ ਆ। ਹਜੇ ਬਿਲਕੁਲ ਬਣਦੀ ਥਣਦੀ ਪਈ ਆ, 5 ਤੋਂ 6 ਦਿਨ ਹਜੇ ਪਏ ਆ ਦਿਨ ਪੂਰੇ ਹੋਣ ਦੇ ਵਿੱਚ, ਠੀਕ ਆ ਜੀ। 12 ਤਰੀਕ ਨੂੰ ਦਿਨ ਪੂਰੇ ਆ, 12 ਅਕਤੂਬਰ ਨੂੰ। ਆਹ ਦੇ ਠੀਕ ਆ, ਲਿਆਓ ਵੀਰ ਖੋਲ ਕੇ ਕਰ ਦਈਏ ਵੀ, ਠੀਕ ਆ। ਸੋ ਮੱਝ ਵੱਡੀ ਆ ਦੋਸਤੋ, ਅੱਗੇ ਕਿਸੇ ਵੀਰ ਨੇ ਘਰੇਲੂ ਨੇ ਰੱਖਣੀ ਆ, ਲੱਭ ਰਹੇ ਹੋ ਤੁਸੀਂ ਇਹੋ ਜਿਹਾ ਪਸ਼ੂ ਸ਼ੌਕੀਨ ਤੇ ਜ਼ਰੂਰ ਹੱਥ ਪਾ ਸਕਦੇ ਜੇ, ਠੀਕ ਆ। ਸੋ ਅਡਰ ਦੀ ਕੁਆਲਿਟੀ ਵੇਖੋ ਜੀ, ਬਿਲਕੁਲ ਅੱਗੋਂ ਜਿਹੜਾ ਦੋਸਤੋ ਬੰਨਾ ਲੇਵਾ ਸ਼ੁਰੂ ਹੋਇਆ ਤੇ ਬੈਕ ਸਾਈਡ ਸਾਰ ਦੇ ਨਾਲ ਆਪਾਂ ਕਹਿ ਲਈਏ ਵੀ ਟੱਚ ਕਰਦਾ ਲੇਵਾ। ਆਹ ਦੇਖੋ ਜੀ, ਫੁੱਲ ਵੱਡੀ ਹਾਈਟ, ਸੋਹਣੇ ਅਡਰ ਕੁਆਲਿਟੀ ਵਾਲੀ। ਇੱਥੇ ਖਿਲਾਰੇ ਜੱਜ ਪਏ। ਆਹ ਦੇਖੋ ਜੀ, ਹਾਂ ਤੋਰ ਲਓ ਵੀਰ, ਠੀਕ ਹੈ ਜੀ। ਸੋ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ, ਠੀਕ ਹੈ ਜੀ, ਹੈਲਥ ਵਾਈਜ਼ ਵੀ ਕੀ ਆਪਾਂ ਸਿਹਤਮੰਦ ਆ ਪੂਰੀ, ਵਜਨਦਾਰ, ਖੂਬ ਵਜਨਦਾਰ, ਠੀਕ ਹੈ ਜੀ। ਸੋ ਕਾਫੀ ਖਬਰਦਾਰ ਜਿਹੜੀ ਦੋਸਤੋ ਇਹ ਮੱਝ ਆ ਵੀਰ ਦੇ ਕੋਲ। ਤੇ ਦੂਜਾ ਸੂਆ ਜਿਹੜੀ ਹੱਥੀਂ ਚਵਾਈ ਕੀਤੀ ਹੈ, ਤਾਂ ਜੋ ਦੋਸਤੋ ਪੂਰਾ ਰਿਕਾਰਡ ਤੁਹਾਨੂੰ ਦੱਸਿਆ ਗਿਆ ਵੀ 15 ਕਿਲੋ ਜਿਹੜੀ ਮਿਲਕਿੰਗ ਆ ਇਸ ਮੱਝ ਤੋਂ ਜਿਹੜੀ ਆ ਲਈ ਗਈ ਅੱਜ ਤੱਕ, ਠੀਕ ਆ। ਹੁਣ ਅੱਗੇ ਜਿਹੜਾ ਵੀਰ ਕੋਈ ਚੰਗੀ ਖਾਸ ਸਪੈਸ਼ਲ ਸੇਵਾ ਕਰੂਗਾ ਦੋਸਤੋ, ਦੁੱਧ ਤੁਸੀਂ ਹੋਰ ਉੱਪਰ ਚਵਾਈ ਕਰ ਸਕਦੇ ਜੀ, ਠੀਕ ਆ। ਆਹ ਦੇਖੋ,
ਨੇੜੇ ਤੋਂ ਬਣਾ ਲਓ ਥੋੜ੍ਹੀ।
ਆਹ ਦੇਖੋ। ਅੱਛਾ ਵੀਰ ਜੱਜ, ਚਵਾਈ ਚਵੂਈ ਵਧੀਆ ਰਹਿੰਦੀ, ਪੋਲੀ ਚਵਾਈ ਹੁੰਦੀ ਆ?
ਹਾਂਜੀ ਭਾਜੀ, ਚਵਾਈ ਐ ਰੂੰ ਵਰਗੀ ਪੋਲੀ ਆ ਜੀ।
ਹਾਂਜੀ,
ਹਾਂਜੀ, ਕੋਈ ਭੂਰ ਛੱਟਾ ਨਹੀਂ ਆ ਜੀ, ਕੋਈ ਥਾਣ ਵੱਧ ਘੱਟ ਨਹੀਂ ਆ, ਕੋਈ ਥਾਣ ਵੱਧ ਘੱਟ ਹੋਵੇ ਆਪਣੀ ਗਰੰਟੀ ਹੋਊਗੀ ਜੀ।
ਠੀਕ ਆ, ਠੀਕ ਆ, ਠੀਕ ਹੈ ਭਰਾ।
ਹਾਂਜੀ
ਤੇ ਚਵਾ ਜਿਹੜਾ ਮਤਲਬ ਕਿ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਨਵੇਂ ਦੁੱਧ ਵੀ ਹੋ ਜਾਂਦੀ ਹੈ ਹਰ ਵਾਰੀ ਆਈ।
ਹਾਂਜੀ ਭਾਜੀ, ਬਾਕੀ ਇਹ ਆ ਵੀ ਹਰ ਵਰਿਆਈ ਮੱਝ ਆ ਜੀ, 2-2.5 ਮਹੀਨਿਆਂ ਬਾਅਦ ਆ ਇਹ ਯਾਨੀ ਕਿ ਬਣ ਜਾਂਦੀ ਆ ਜੀ।
ਅੱਛਾ, ਤੇ ਲੰਮਾ ਸਮਾਂ ਕਿੰਨਾ ਕੁ ਦੁੱਧ ਪਾਉਂਦੀ ਰਹਿੰਦੀ ਹੈ?
ਇਹ 7 ਤੋਂ 8 ਮਹੀਨੇ ਦੁੱਧ ਦਿੰਦੀ ਆ ਜੀ, 2 ਮਹੀਨੇ ਆਪ ਹੀ ਯਾਨੀ ਕਿ ਛੱਡੀ ਦੀ ਆ।
ਠੀਕ ਹੈ ਜੀ,
ਹਾਂਜੀ, ਬਹੁਤ ਠੰਡੀ ਸੀਲ ਮੱਝ ਆ, ਬਾਕੀ ਹਰ ਵਰਿਆਈ ਮੱਝ ਆ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਵੀਰ ਨੇ ਪੂਰਾ ਰਿਕਾਰਡ ਦੱਸਿਆ ਵੀ ਇਹਦਾ ਹਰ ਵਾਰੀ ਆਈ ਹੈ, ਬਣ ਜਾਂਦੀ ਹੈ, ਮਹੀਨੇ ਡੇਢ ਦੋ ਮਹੀਨਿਆਂ ਬਾਅਦ ਬਣ ਜਾਂਦੀ ਹੈ।
ਤੇ ਲੌਂਗ ਟਾਈਮ ਜਿਹੜਾ ਦੋਸਤੋ ਪੂਰਾ ਸਾਲ ਭਰ ਦੁੱਧ ਦਿੰਦੀ ਆ ਵੀ 2 ਮਹੀਨੇ ਜਿਹੜੇ ਆਪ ਛੱਡੀ ਦੀ ਆ, ਠੀਕ ਆ ਜੀ, ਸੂਣ ਦੇ ਨੇੜ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਵੇਖੋ, ਠੀਕ ਆ ਜੀ। ਤੇ ਕੀ ਮੁੱਲ ਕੀ ਕਰਦੇ ਆ ਜੀ ਇਹਦਾ, ਲੈਣ ਦੇਣ ਕੀ ਰਹੂਗਾ ਫਿਰ?
ਭਾਜੀ ਮੁੱਲ ਕਰਨ ਨੂੰ ਭਾਵੇਂ ਇਹੋ ਜਿਹੀ ਨਾਲ ਸਵਾ ਸਵਾ ਲੱਖ ਰੁਪਈਆ ਵੀ ਕਰੀ ਜਾਂਦੇ ਲੋਕੀ।
ਹਾਂਜੀ
ਹਾਂਜੀ, ਆਪਾਂ ਬਿਲਕੁਲ ਦੇਣ ਲੈਣ ਵਾਲੀ ਗੱਲ ਜਾਇਜ਼, ਮੁੱਲ 95,000 ਆ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਦੇ ਦੇਣ ਵਾਲੀ ਗੱਲ ਆ, 85,000 ਦੀ ਲਾਸਟ ਦੇ ਦਿਆਂਗੇ ਜੀ।
85 ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਹੋਰ ਵੀ ਗੱਲ ਆ ਭਾਜੀ, ਜੇ ਕਿਸੇ ਨੇ ਸੂਈ ਦਾ ਗੱਭਣ ਦਾ ਸੌਦਾ ਕਰਨਾ ਵਾ, ਆਪਣਾ ਸਾਈ ਬਿਆਨਾ ਪੱਕਾ ਕਰ ਲੇ, ਭਾਵੇਂ ਸੂਈ ਤੋਂ ਵੀ ਲੈ ਕੇ ਜਾ ਸਕਦਾ, ਆਪਣੇ ਨਾਲ ਕੰਡਾ ਤੋਲਵਾਂ ਦੁੱਧ ਲੈ ਕੇ ਜਾ ਸਕਦਾ 15-16 ਲੀਟਰ।
ਹਾਂਜੀ।
ਹਾਂਜੀ।
ਲਓ ਵੀ ਦੋਸਤੋ, ਜਿਹੜੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਹੋਇਆ ਵੀ ਯਾਰ ਪਸ਼ੂ ਦੁੱਧ ਹਨਾ ਸੂਣ ਤੋਂ ਪਹਿਲਾਂ ਕੋਈ ਗੱਲਬਾਤ ਹੀ ਹੁੰਦੀ ਹੈ, ਇਹਨਾਂ ਨਹੀਂ ਚਮਾਉਂਦੇ ਕਿ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਆ ਵੀ ਸਾਈ ਬਿਆਨਾ ਤੁਸੀਂ ਆਪਦਾ ਪੱਕਾ ਕਰ ਸਕਦੇ ਹੋ। ਸੂਣ ਤੋਂ ਬਾਅਦ ਚਵਾਈ ਕਰਕੇ ਵੀਰਾਂ ਦਾ ਵੀ ਕੰਡਾ ਕਰਕੇ ਵੀ ਆਪਾਂ ਉਹਨਾਂ ਵੀਰਾਂ ਨੂੰ ਦੇ ਦਾਂਗੇ, ਠੀਕ ਆ। ਤੇ ਇਹ ਮੱਝ ਜਿਹੜੀ ਆ ਦੋਸਤੋ, ਠੀਕ ਆ ਜੀ, ਪੂਰੀ ਬਿਲਕੁਲ ਨੀਲੀ ਰਾਵੀ ਦੇ ਵਿੱਚ ਇਹ ਮੱਝ ਆ ਵੀਰ ਦੇ ਕੋਲ। ਰਿਕਾਰਡ ਤੁਹਾਨੂੰ ਦੱਸਤਾ ਪਿਛਲੇ ਸੂਬਿਆਂ ਦੇ ਬਿਹਾਫ ਤੇ, ਠੀਕ ਆ ਜੀ, ਉਸ ਅਕੋਰਡਿੰਗ ਤੁਸੀਂ ਜਿਹੜਾ ਅੱਗੇ ਸੌਦਾ ਕਰ ਸਕਦੇ ਜੀ। ਬਾਕੀ ਤਪਾਈ ਆਪਦਾ ਤਿੱਪ ਕੇ ਤਸੱਲੀ ਕੋਈ ਵੀਰ ਕਰ ਲਏ। ਵੀਰਾਂ ਦਾ ਵੀ ਚਵਾਈ ਜਿਹੜੀ ਆ ਪਿਛਲੇ ਸੂਬਿਆਂ ਦੇ ਵਿੱਚ ਬਿਲਕੁਲ ਪੋਲੀ ਚਵਾਈ ਸੀ, ਤੇ ਤਿੱਪ ਕੇ ਕੋਈ ਵੀਰ ਅੱਜ ਤਸੱਲੀ ਕਰ ਸਕਦਾ। 5-6 ਦਿਨਾਂ ਬਾਅਦ ਸੂਣ ਤੋਂ ਬਾਅਦ ਉਹ ਜਿਹੜਾ ਦੋਸਤੋ ਕ੍ਰਾਈਟੇਰੀਆ ਤੁਸੀਂ ਵੱਖਰਾ ਭਾਵੇਂ ਦੋ ਡੰਗ ਚਵਾਈ ਕਰਕੇ ਵੇਖ ਲਿਓ, ਠੀਕ ਆ। ਤੇ ਆਹ ਮੱਝ ਆ, ਠੀਕ ਆ ਜੀ, ਮੁੱਲ 90 ਕਰਾ ਲਓ ਜਿੰਨਾ ਮਰਜ਼ੀ, 85,000 ਦੀ ਜਿਹੜੀ ਆ ਦੋਸਤੋ ਲੈਣ ਦੇਣਾ, ਠੀਕ ਆ। ਤੇ ਬੋਲੀਏ ਨੰਬਰ ਆਪਣੇ ਵੀਰ।
ਜੀ ਨੰਬਰ ਆਪਣਾ ਵਾ ਜੀ 7973 727286, ਪਿੰਡ ਆਪਣਾ ਮੋਹਨਪੁਰਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਪਿੰਡ ਮੋਹਨਪੁਰੇ ਤੋਂ, ਜੱਜ ਵੀਰ ਦਾ ਨਾਮ ਆ, ਠੀਕ ਹੈ ਜੀ। ਨੰਬਰ ਵੈਸੇ ਸਕਰੀਨ ਦੇ ਬਿਲਕੁਲ ਆਪਾਂ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ। ਪਸ਼ੂ ਦੋ ਦਿਖਾਉਣੇ ਸੀ ਦੋਸਤੋ ਅੱਜ ਤੁਹਾਨੂੰ ਇਸ ਘਰੋਂ। ਐਨੀਮਲ ਪਸੰਦ ਆਉਣਗੇ, ਰੇਟ ਪੜਤਾ ਸਭ ਤੋਂ ਵੱਡੀ ਗੱਲ ਵੀ ਰੇਟ ਪੜਤਾ ਤੁਹਾਨੂੰ ਜਾਇਜ਼ ਜੈਨੂਅਨ ਰੇਟ ਭਾਅ ਪੜਤਾ ਬਿਲਕੁਲ ਪਸ਼ੂਆਂ ਦੇ ਹਿਸਾਬ ਨਾਲ ਵੇਖੀਏ ਤਾਂ ਹੱਕ ਪਸ਼ੂ ਜਿਹੜਾ ਦੋਸਤੋ ਇੰਨੇ ਰੇਟ ਦਾ ਰੱਖਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।